ਬੱਗਾ ਸਿਲਕ ਸਟੋਰ ਅੱਡਾ DOSANJH ਕਲਾਂ ਵਾਲਿਆਂ ਨੇ ਅੱਜ ਫੇਰ ਲਾਤੀਆਂ ਰੌਣਕਾਂ। ਲੈ ਚੱਲਦੇ ਤੁਹਾਨੂੰ ਨਵੇਂ ਸੂਟਾਂ ਦੇ ਨਾਲ, ਨਵੇਂ ਨਵੇਂ ਸੂਟ, ਨਵੇਂ ਨਵੇਂ ਡਿਜ਼ਾਈਨ ਤੇ ਵੈਰਾਈਟੀ ਦੇਖ ਲੈਂਦੇ ਆ ਸੋਨੂ ਵੀਰ ਨੂੰ। ਸੋਨੂ ਭਰਾ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਬੜੇ ਚਿਰੀ ਦਰਸ਼ਨ ਹੋਏ ਆ।
ਹੋਰ ਮਹੀਨਾ ਹੋ ਗਿਆ ਵੀਡੀਓ ਪਾਈ ਨੂੰ ਆਪਾਂ।
ਅੱਛਾ, ਹਾਂਜੀ, ਕੀ ਵੈਰਾਈਟੀ ਲੈ ਕੇ ਆਏ ਤੇ ਕੀ ਰੇਂਜ ਆ?
ਆਪਾਂ ਲਿਆਂਦੇ ਆ ਪਿਓਰ ਕਾਟਨ ਦਾ ਸੂਟ ਆ, ਪਿਓਰ ਕੈਮਰਿਕ ਦਾ, ਓਰੀਜਨਲ ਕੈਮਰਿਕ ਆ, ਤੇਜਨ ਮਿਲ ਦੀ ਜਿਹੜੀ ਆ, ਨਾਲ ਫੁੱਲ ਪਿਓਰ ਦੀ ਚੁੰਨੀ ਆ। ਇਹ ਆਪਾਂ ਡਿਸਕਾਊਂਟ ਤੇ ਸੂਟ ਲਾਇਆ ਜੀ, ਫੁੱਲ ਪਿਓਰ ਦੀ ਚੁੰਨੀ ਦੇ ਨਾਲ ਅੱਠ ਸੌ ਪੰਜਾਹ ਰੁਪਏ ਦਾ ਉਹਦਾ ਮਾਰਕੀਟ ਦਾ ਪ੍ਰਾਈਸ ਆ ਜਿਹੜਾ ਸੂਟ ਦਾ ਆ।
ਤੇ ਆ
ਆਪਾਂ ਇਹਦਾ ਫਿਕਸ ਰੇਟ ਜਿਹੜਾ ਸੂਟ ਦਾ ਰੱਖਿਆ ਸਾਢੇ ਛੇ ਸੌ ਰੁਪਈਆ, ਇਹਦਾ ਆਪਾਂ ਸੂਟ ਦਾ ਰੇਟ ਆਪਾਂ ਕੱਢਿਆ ਆ।
ਭਾਜੀ ਗਰਮੀ ਬਹੁਤ ਵਾ, ਦੇਖ ਲਓ।
ਬਿਲਕੁਲ ਸੋਚ ਸਮਝ ਕੇ ਆਪਾਂ ਰੇਟ ਰੱਖਿਆ ਇਹ ਜਿਹੜਾ ਭਾਜੀ ਰੱਖਿਆ। ਔਰ ਇਹਦੇ ਵਿੱਚ ਕਲਰ ਬਹੁਤ ਸੋਹਣੇ ਆ। ਆ ਦੇਖੋ red colour, pure cambric, original cambric ਦਾ ਆ ਕੱਪੜੇ ਦਾ ਸਟੱਫ ਦੇਖੋ, ਪਿਓਰ ਓਰੀਜਨਲ ਕੈਮਰਿਕ ਆ। ਇਹਦੇ ਵਿੱਚ ਤੁਹਾਨੂੰ ਆ ਦੇਖੋ ਯੈਲੋ ਕਲਰ ਮਿਲੂਗਾ, ਕਿੰਨਾ ਪਿਆਰਾ ਕਲਰ ਗੋਲਡਨ ਕਲਰ ਨਾਲ। ਆ ਦੇਖੋ ਬਲੂ ਕਲਰ ਮਿਲੂਗਾ ਜੀ ਇਹਦੇ ਵਿੱਚ, ਔਰ ਇਹਦੇ ਵਿੱਚ ਆਹ ਫਰੋਜੀ ਕਲਰ ਮਿਲੂਗਾ ਜੀ ਤੁਹਾਨੂੰ। ਚਾਰ ਕਲਰ ਇਹਦੇ ਆਏ ਆ ਇਹਦੇ ਵਿੱਚ। ਇਹਦੇ ਵਿੱਚ ਸੁਪਰ ਲਾਈਨਿੰਗ ਦਾ ਕਣੀ ਦਾ ਮੀਂਹ ਦਾ ਡਿਜ਼ਾਈਨ ਹੁੰਦਾ ਆ, ਇਹ ਉਦਾਂ ਦਾ ਡਿਜ਼ਾਈਨ ਆ। ਔਰ ਪਿਓਰ ਫਾਈਨ ਵਧੀਆ ਕੁਆਲਿਟੀ ਆ ਦੇਖੋ ਕੈਮਰਿਕ ਦੀ, ਔਰ ਨਾਲ ਫੁੱਲ ਪਿਓਰ ਦੀ ਚੁੰਨੀ ਆ। ਆਹ ਦੇਖੋ ਜੀ, ਸੇਮ ਪ੍ਰਾਈਸ ਆ।
ਇਹਦਾ ਕੀ ਰੇਟ ਆ?
ਪੰਜ ਛੇ ਡਿਜ਼ਾਈਨ ਆਏ ਆ ਇਹਦੇ ਵਿੱਚ ਆਪਣੇ ਕੋਲ।
ਪੰਜ ਛੇ ਡਿਜ਼ਾਈਨ ਮਤਲਬ ਆਏ ਆ,
ਹਾਂਜੀ, ਸੇਮ ਡਿਜ਼ਾਈਨ ਆ ਇਹਨਾਂ ਦੇ। ਆਹ ਦੇਖੋ ਕਲਰ, ਆਹ ਰੈੱਡ ਕਲਰ ਆਊਗਾ ਜੀ, ਆਹ ਇਹਦੇ ਵਿੱਚ ਮਰੀਐਂਟਾ ਕਲਰ ਆਊਗਾ ਜੀ, ਆਹ ਕਾਫੀ ਦੇ ਨਾਲ ਯੈਲੋ ਕਲਰ ਆਊਗਾ ਜੀ। ਆਹ ਦੇਖੋ, ਔਰ ਆਹ ਬਲੂ ਦੇ ਨਾਲ ਫਿਰੋਜੀ ਕਲਰ ਦਾ ਕੰਬੀਨੇਸ਼ਨ ਦੇਖੋ ਕਿੰਨਾ ਵਧੀਆ ਇਹਦਾ।
ਬੜੇ ਪਿਆਰੇ ਕਲਰ ਆ।
ਆਹ ਦੇਖੋ,
ਲਓ ਜੀ, ਬਹੁਤ ਹੀ ਪਿਆਰੇ ਕਲਰ ਆ। ਆਜੋ ਭੈਣ ਜੀ, ਲਾਤੀਆਂ ਸੋਨੂ ਨੇ ਮੌਜਾਂ ਫੇਰ।
ਇਹ ਦੂਸਰਾ ਡਿਜ਼ਾਈਨ ਆ ਜੀ ਇਹਦਾ।
ਅੱਗੇ ਹੋਰ ਵੀ ਡਿਜ਼ਾਈਨ ਹੈ ਜੀ,
ਹਾਂਜੀ, ਹੋਰ ਵੀ ਹੈਗੇ ਤੁਹਾਨੂੰ ਦਿਖਾਲਦਾ।
ਦਿਖਾਓ ਜੀ।
ਨਿੱਕੀਆਂ ਨਿੱਕੀਆਂ ਬੂਟੀਆਂ ਵਾਲੇ ਸੂਟ ਵੀ ਤੁਹਾਨੂੰ ਦਿਖਾਲਦੇ ਆ। ਬੂਟੀਆਂ ਵਾਲਾ ਸੂਟ ਪਟਿਆਲਾ, ਇਹ ਦੇਖੋ ਭਾਜੀ ਸੂਟ ਹੁਣ।
ਲਓ ਜੀ, ਬਹੁਤ ਹੀ ਪਿਆਰੀਆਂ ਬੂਟੀਆਂ, ਬਹੁਤ ਹੀ ਪਿਆਰਾ,
ਆਹ ਦੇਖੋ ਚੁੰਨੀ ਉਸ ਤੋਂ ਵੀ ਸੋਹਣੀ ਆ ਵੀਰ ਜੀ ਇਹਦੀ। ਆਹ ਦੇਖੋ,
ਬੜੇ ਪਿਆਰੇ ਪਿਆਰੇ ਸੂਟ ਆ, ਰੰਗ ਆ।
ਇਹਦੇ ਵਿੱਚ ਵੀ ਚਾਰ ਕਲਰ ਆਏ ਆਪਣੇ ਕੋਲ।
ਲਿਓ ਦਿਖਾਓ ਜੀ ਚਾਰ ਕਲਰ।
ਇਹ ਮਰੂਨ ਕਲਰ ਆ, ਬਲੂ ਦੇ ਨਾਲ ਫਿਰੋਜ਼ੀ ਕਲਰ ਜੀ, ਔਰ ਇੱਕ ਆਹ ਸ਼ੇਡ ਆਈ ਹੈ ਜੀ ਇਹਦੇ ਵਿੱਚ। ਆਹ ਇਹਦੀਆਂ ਸ਼ੇਡਾਂ ਆਈਆਂ।
ਲਓ ਜੀ, ਚਾਰ ਕਲਰ, ਤਿੰਨ ਹੋਏ ਜੀ, ਇੱਕ ਹੋਰ ਕਲਰ ਕਿਹੜਾ ਜੀ?
ਇੱਕ ਆਪਾਂ ਬਾਹਰ ਲਾਇਆ ਹੋਇਆ ਸੂਟ ਆ, ਮਰਜੈਂਟਾ ਕਲਰ ਇਹਦੇ।
ਅੱਛਾ, ਬਾਹਰ ਲੱਗਿਆ ਹੋਇਆ ਜੀ। ਚਲੋ ਬਹੁਤ ਵਧੀਆ, ਆ ਜਾਓ ਭੈਣ ਜੀ।
ਆਹ ਲਓ ਜੀ, ਇੱਕ ਕਲਰ ਹੋਰ ਆ ਗਿਆ ਇਹਦੇ ਵਿੱਚ।
ਇੱਕ ਕਲਰ ਹੋਰ ਆ ਗਿਆ ਜੀ। ਆ ਲਓ ਜੀ, ਗ੍ਰੀਨ ਕਲਰ ਆ ਗਿਆ ਜੀ।
ਆਹ ਗ੍ਰੀਨ ਕਲਰ ਲਓ।
ਲਓ ਆ ਜਾਓ ਭੈਣ ਜੀ, ਗਰਮੀ ਦਾ ਮੌਸਮ ਆ, ਸੂਟ ਤੁਹਾਡੇ ਲਈ ਬਹੁਤ ਵਧੀਆ ਵਧੀਆ ਪਿਆਰੇ ਪਿਆਰੇ ਰੰਗ। ਸੋਨੂ ਵੀਰ ਨੇ ਲਾਤੀਆਂ ਮੌਜਾਂ, ਅੱਡਾ DOSANJH ਕਲਾਂ ਬੱਗਾ ਸਿਲਕ ਸਟੋਰ ਵਾਲਿਆਂ ਨੇ। ਲੁੱਟ ਲਓ ਆ ਕੇ ਭਾਜੀ ਨੂੰ। ਲਓ ਜੀ, ਇੱਕ ਇੱਕ ਵੈਰਾਈਟੀ ਹੋਰ ਕੱਢਣ ਲੱਗੇ ਆ।
ਇੱਕ ਆਹ ਚੀਜ਼ ਦੇਖੋ ਜੀ ਆਈ, ਇੱਕ ਆਹ ਚੀਜ਼ ਦੇਖੋ ਜੀ, ਬਿਲਕੁਲ ਨਿੱਕੀਆਂ ਬੂਟੀਆਂ ਵਾਲਾ ਸੂਟ, ਬਰੀਕ ਬੂਟੀ ਵਾਲਾ ਸੂਟ,
ਲਓ ਜੀ, ਬੂਟੀਆਂ ਬਰੀਕ ਆ ਤੇ ਰੰਗ ਬੜਾ ਵਧੀਆ ਆ।
ਨੇਵੀ ਬਲੂ ਕਲਰ ਦੇ ਨਾਲ ਗੋਲਡਨ ਕਲਰ।
ਲਓ ਜੀ, ਲਾਤੀਆਂ ਮੌਜਾਂ।
ਆਹ ਦੇਖੋ, ਇਹਦੇ ਵਿੱਚ ਤੁਹਾਨੂੰ ਮਿਲਣਗੇ ਤਿੰਨ ਕਲਰ।
ਇਹਨਾਂ 'ਚ ਕਿੰਨੇ ਕਲਰ ਆ ਜੀ?
ਬਲੈਕ ਕਲਰ ਬਾਹਰ ਲੱਗਾ ਹੋਇਆ ਜੀ, ਇਹ ਬਲੂ ਕਲਰ ਹੈ ਜੀ, ਔਰ ਆ ਵਾਈਨ ਕਲਰ ਮਿਲੂਗਾ ਜੀ ਇਹਦੇ ਵਿੱਚ।
ਲਓ ਜੀ, ਬਹੁਤ ਵਧੀਆ ਜੀ।
ਇਸ ਤੋਂ ਬਾਅਦ ਵਿੱਚ ਇੱਕ ਆਹ ਕਲੀਆਂ ਵਾਲਾ ਡਿਜ਼ਾਈਨ ਆਇਆ ਜੀ ਸੂਟ ਦਾ।
ਲਓ ਜੀ, ਫੁੱਲ ਕਲੀਆਂ, ਤੇਰੇ ਸਿਹਰੇ ਤੇ ਸਜਾਵਾਂ ਮੈਂ ਫੁੱਲ ਕਲੀਆਂ ਕਲੀਆਂ। ਲਓ ਜੀ,
ਆਹ ਦੇਖੋ ਜੀ, ਕਲੀਆਂ ਵਾਲਾ ਡਿਜ਼ਾਈਨ ਆ ਜੀ।
ਕਲੀਆਂ ਵਾਲਾ ਸੂਟ ਤੇ ਕਲੀਆਂ ਹੀ ਕਲੀਆਂ, ਬਹੁਤ ਹੀ ਵਧੀਆ।
ਆਹ ਦੇਖੋ ਜੀ, ਦੁਪੱਟਾ ਵੀ ਕਲੀਆਂ ਵਾਲਾ ਜੀ ਇਹਦਾ।
ਦੁਪੱਟਾ ਵੀ ਕਲੀਆਂ ਵਾਲਾ ਆ। ਲਾਤੀਆਂ ਮੌਜਾਂ ਬੱਗਾ ਸਿਲਕ ਸਟੋਰ ਵਾਲਿਆਂ ਨੇ, ਬਹੁਤ ਹੀ ਪਿਆਰੇ ਕਲਰ।
ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ ਜੀ। ਆਹ ਦੇਖੋ ਜੀ, ਇਹਦੇ ਵਿੱਚ ਇੱਕ ਆਹ ਕਲਰ ਮਿਲੂਗਾ।
ਲਾ ਜਾਓ ਤੇ ਲੁੱਟ ਲਓ। ਭਾਜੀ, ਕਿੰਨੇ ਦਿਨ ਦੀ ਸੇਲ ਆ?
ਇੱਕ ਹਫ਼ਤੇ ਦੀ ਸੇਲ ਹੈ ਭਾਜੀ ਇਹ।
ਇੱਕ ਹਫ਼ਤੇ ਦੀ। ਅੱਜ ਦਿਨ ਕੀ ਆ?
ਅੱਜ ਮੰਗਲਵਾਰ ਹੈ ਜੀ, ਮੂਹਰਲੇ ਮੰਗਲਵਾਰ ਤੱਕ ਹੈ।
ਮੰਗ ਮੰਗਲਵਾਰ, ਅਗਲੇ ਮੰਗ ਮੰਗਲਵਾਰ ਤੱਕ ਸਾਢੇ ਛੇ ਸੌ ਦਾ ਆ, ਸਾਢੇ ਅੱਠ ਸੌ ਵਾਲਾ ਸਾਢੇ ਛੇ ਸੌ ਦਾ।
ਹਾਂਜੀ।
ਲੁੱਟ ਲਓ ਆ ਕੇ ਸੋਨੂ ਭਾਜੀ ਨੂੰ। ਭਾਜੀ ਨੇ ਅੱਜ ਗਰਮੀ ਦੇ ਮੌਸਮ ਦੇ ਵਿੱਚ ਲਾਤੀਆਂ ਮੌਜਾਂ। ਆ ਜਾਓ ਭੈਣੋ, ਆ ਜਾਓ ਬੀਬੀਓ, ਬੱਗਾ ਸਿਲਕ ਸਟੋਰ ਅੱਡਾ DOSANJH ਕਲਾਂ ਵਾਲਿਆਂ ਨੇ ਲਾਤੀਆਂ ਰੌਣਕਾਂ। ਲੈ ਜਾਓ ਸੂਟ, ਲੁੱਟ ਲਓ ਸੋਨੂ ਨੂੰ ਅੱਜ। ਬਹੁਤ ਬਹੁਤ ਧੰਨਵਾਦ। DOSANJH ਕਲਾਂ ਪੇਜ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਬਹੁਤ ਬਹੁਤ ਧੰਨਵਾਦ ਜੀ।